ਬਲਾਚੌਰ ਦੇ ਕਸਬਾ ਮਜਾਰੀ ਵਿਖੇ ਬੀਤੀ ਰਾਤ ਇੱਕ ਸੁਨਿਆਰੇ ਦੀ ਦੁਕਾਨ ਵਿੱਚ ਚੋਰੀ ਦੀ ਵਾਰਦਾਤ ਸਾਹਮਣੇ ਆਈ ਹੈ। ਇਸ ਮੌਕੇ ਪੀੜਤ ਦੁਕਾਨਦਾਰ ਨੇ ਦੱਸਿਆ ਕਿ ਚੋਰ ਉਹਨਾਂ ਦੀ ਦੁਕਾਨ ਅੰਦਰ ਦਾਖਲ ਹੁੰਦੇ ਹਨ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹਨ, ਦੁਕਾਨ ਵਿੱਚ ਪਿਆ ਸਾਰਾ ਸੋਨਾ ਚਾਂਦੀ ਤੇ ਗਹਿਣੇ ਲੈ ਜਾਂਦੇ, ਪੂਰੀ ਦੁਕਾਨ ਹੀ ਖਾਲੀ ਕਰ ਗਿਆ ਚੋਰ। ਉਹਨਾਂ ਕਿਹਾ ਕਿ ਸੀਸੀਟੀਵੀ ਕੈਮਰਿਆਂ ਵਿੱਚ 14 ਅਣਪਛਾਤੇ ਵਿਅਕਤੀ ਆਏ ਹਨ, ਜਿਨ੍ਹਾਂ ਨੇ ਵਾਰਦਾਤ ਕੀਤੀ ਹੈ। ਇਸ ਮੌਕੇ ਥਾਣਾ ਸਦਰ ਬਲਾਚੌਰ ਦੇ ਮੁੱਖ ਅਫਸਰ sub inspector Vikramjit Singh, DSP Hemant Malhotra, SPD Sarabjit Singh Bahia ਵੀ ਪਹੁੰਚੇ, ਜਿਨ੍ਹਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਆ ਸਾਹਮਣੇ ਹੈ ਜੀ ਆਪਣੀ ਦੁਕਾਨ, ਨਿਊ ਵਰਮਾ ਜੁਐਲਰ ਦੀ ਦੁਕਾਨ।
ਤੇ ਕੀ ਗੱਲਬਾਤ ਹੋਈ ਆ?
ਗੱਲਬਾਤ ਕੋਈ ਮਤਲਬ ਕਿ ਆਪਾਂ ਰਾਤ ਗਏ ਆ ਜੀ 8 ਵਜੇ ਇੱਥੋਂ ਦੁਕਾਨਾਂ ਵਧਾ ਕੇ ਸਾਰੀ ਫੈਮਿਲੀ ਤੇ ਨਾਲ ਅਸੀਂ, ਸਾਨੂੰ 2:30 ਵਜੇ ਕੈਮਰਿਆਂ ਦੇ ਵਿੱਚ ਆ ਰਿਹਾ ਆ ਨਾਲ ਦੇ ਸਾਡੇ ਤਾਂ ਕੈਮਰੇ ਸੀਸੀਟੀਵੀ ਵਗੈਰਾ ਪੱਟ ਕੇ ਲੈ ਗਏ ਜੀ। ਸਾਨੂੰ 6 ਵਜੇ ਕਾਲ ਆਉਂਦੀ ਇੱਥੋਂ ਨਾਲ ਦੇ ਗੁਆਂਢੀਆਂ ਦੀ ਕਿ ਤੁਹਾਡੇ ਦੁਕਾਨਾਂ ਖੁੱਲੀਆਂ ਆ, ਚੋਰੀ ਹੋ ਗਈ ਹੈ ਜੀ। ਅਸੀਂ ਫਿਰ ਆ ਰਹੇ ਹਾਂ ਤੇ ਆ ਕੇ ਦੇਖਿਆ ਸਾਰਾ ਕੁਝ ਹੀ ਲੈ ਗਏ ਜੀ ਚੱਕ ਕੇ ਵਿੱਚੋਂ, ਸੇਫ ਵੀ ਲੈ ਗਏ, ਕੋਈ ਐਟ ਸਾਰਾ ਕੁਝ ਕਲੀਅਰ ਕਰ ਗਏ ਜੀ। ਹਾਂਜੀ।
ਸਾਰਾ ਕੁਝ ਲੈ ਕੇ ਚੱਲੇ?
ਸਾਰਾ ਕੁਝ A to Z ਜੀ।
ਕਿੰਨਾ ਕੁ ਨੁਕਸਾਨ ਹੋਇਆ ਲਗਭਗ?
ਨੁਕਸਾਨ ਹੁਣ ਕੀ ਕਹਿ ਸਕਦੇ ਆ ਜੀ, ਹੁਣ ਸਾਰਾ ਕੁਝ ਇਹ ਵਿੱਚ ਸੀਗਾ ਜੀ, ਜੋ ਜੋ ਸਾਡਾ ਸਮਾਨ ਸੀਗਾ ਵਿੱਚ, ਕਸਟਮਰਾਂ ਦਾ ਸਮਾਨ ਸੀਗਾ ਜੀ, A to Z ਸਾਰਾ ਕੁਝ ਲੈ ਗਏ।
ਤੁਹਾਨੂੰ ਕਿਸੇ ਤੇ ਸ਼ੱਕ ਹੈ ਕੋਈ?
ਨਹੀਂ, ਹਲੇ ਫਿਲਹਾਲ ਕਿਸੇ ਤੇ ਕੋਈ ਸ਼ੱਕ
ਕੋਈ ਸੀਸੀਟੀਵੀ ਦੇ ਵਿੱਚ ਕੋਈ ਫੁਟੇਜ ਆਈ ਹੈ ਜਿਹਦੇ ਕਰਕੇ?
ਫੁਟੇਜ ਆ ਰਹੀਆਂ ਆ ਜੀ, ਬਾਕੀ ਦੇਖਦੇ ਆ ਜੀ।
ਕਿੰਨੇ ਆ ਰਹੇ ਉਹਦੇ ਵਿੱਚ?
ਉਹਦੇ ਵਿੱਚ 14 ਬੰਦੇ ਆ ਰਹੇ ਆ ਜੀ।
ਤੇ ਕਾਹਦੇ ਤੇ ਆਏ ਸੀ ਬੰਦੇ ਉਹ ਕੋਈ?
ਫਿਲਹਾਲ ਤਾਂ ਹਜੇ ਪੈਦਲ ਸ਼ੋਅ ਹੋ ਰਹੇ ਆ ਜੀ, ਗੱਡੀ ਕੋਈ ਹਜੇ ਉਹਨਾਂ ਦੀ ਕਵਰ ਨਹੀਂ ਹੋ ਰਹੀ ਹੈ ਜੀ।
ਤੁਹਾਡਾ ਸ਼ਟਰ ਦੇਖਿਆ, ਸ਼ਟਰ ਵੀ ਬਿਲਕੁਲ ਵਿੰਗਾ ਕਰ ਦਿੱਤਾ ਆ।
ਬਿਲਕੁਲ ਜੀ, ਗੱਬੇ ਫਸਾ ਕੇ ਸਿਸਟਮ ਸਾਰਾ ਸੀਗਾ ਜੀ, ਲੌਕ ਸਿਸਟਮ ਸਾਰਾ ਸੀਗਾ, ਜ਼ਿਆਦਾ ਵਧੀਆ ਕੀਤਾ ਹੋਏਗਾ, ਪਰ ਨਹੀਂ, ਕੋਈ ਕੰਮ ਨਹੀਂ ਕੀਤਾ ਜੀ ਉੱਥੇ।
ਪੁਲਿਸ ਆਈ ਹੈ ਹੁਣ ਇਸ ਵੇਲੇ?
ਬਿਲਕੁਲ ਮੌਕੇ ਤੇ ਆ ਗਏ ਜੀ, ਬਹੁਤ ਨਾਲ ਸਾਡਾ ਹੈਲਪ ਕਰ ਰਹੇ ਆ ਜੀ।
ਤੇ ਕੀ ਉਹਨਾਂ ਦੇ ਵੱਲੋਂ ਲੋੜੀਂਦੀ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਕਹਿੰਦੇ ਜੋ ਸਾਡੇ ਕੋਲ ਹੁੰਦੀ ਕਾਰਵਾਈ ਕਰਾਂਗੇ। ਵੈਸੇ ਕਾਫੀ ਸਾਡੇ ਨਾਲ ਪੁਲਿਸ ਵਾਲੇ ਸਾਰੇ ਸਹਾਇਤਾ ਕਰ ਰਹੇ ਆ ਜੀ, ਕਾਫੀ ਟਾਈਮ ਦੇ ਆ ਕੇ ਸਾਡੇ ਕੋਲ ਖੜੇ ਆ ਜੀ, ਮੌਕੇ ਤੇ ਪੁੱਜੇ ਆ ਜੀ।
ਕੀ ਲੱਗਦਾ ਪੁਲਿਸ ਤੁਹਾਡੀ ਕਾਰਵਾਈ ਵਿੱਚ ਸਾਥ ਦੇ ਰਹੀ ਹੈ?
ਦੇਊਗੀ ਜੀ, ਜਿੱਥੇ ਤੱਕ ਲੱਗ ਰਿਹਾ ਉਹਨਾਂ ਤੋਂ ਕਰੂਗੇ ਹੱਲ ਵੱਲ ਜੀ। ਬਹੁਤ ਵਧੀਆ ਹੈ ਜੀ ਪ੍ਰਸ਼ਾਸਨ।
ਕੀ ਅਪੀਲ ਕਰਨਾ ਚਾਹੁੰਦੇ ਹੋ, ਜਿੱਦਾਂ ਧੁੰਦਾਂ ਕਰਕੇ ਠੀਕਰੀ ਪਹਿਰੇ ਡੀਸੀ ਨੇ ਵੀ ਹਦਾਇਤ ਜਾਰੀ ਕੀਤੀ, ਠੀਕਰੀ ਪਹਿਰੇ ਲੱਗਣੇ ਚਾਹੀਦੇ ਪਿੰਡਾਂ 'ਚ?
ਲੱਗਣੇ ਚਾਹੀਦੇ ਆ ਜੀ, ਸਾਰਾ ਕੁਝ ਚਾਹੀਦਾ, ਜ਼ਰੂਰੀ ਆ, ਬਟ ਸਾਡੀ 14-15 ਸਾਲਾਂ ਦੀ ਦੁਕਾਨ ਦਾ ਸਾਰਾ ਕੁਝ ਲੈ ਗਏ ਜੀ, ਜਿੰਨੀ ਕਮਾਈ ਸੀ ਸਾਰਾ ਕੁਝ ਲੈ ਗਏ ਜੀ, ਸਾਡਾ ਕੁਝ ਸਾਰਾ ਇਕੱਠਾ ਮੱਠਾ ਕਰਕੇ ਲੈ ਗਏ।
ਹਿੰਮਤ ਜੀ, ਇਹ ਮਜਾਰੀ ਪਿੰਡ ਵਿੱਚ ਚੋਰੀ ਹੋਈ ਹੈ ਜਿਹੜੀ, ਜਾਣਕਾਰੀ ਸਾਂਝੀ ਕਰਿਓ।
ਇਹ ਵਰਮਾ ਜੁਐਲਰ ਦੇ ਜੀ, ਪ੍ਰਿੰਸ ਜੁਐਲਰਸ ਨੇ, ਇਹਨਾਂ ਦੇ ਰਾਤ 2 ਕੁ ਵਜੇ, 2:15 ਤੇ ਚੋਰੀ ਹੋਈ ਆ ਤੇ ਕਾਫੀ ਇਹਨਾਂ ਦਾ ਲੈ ਗਏ ਨੇ ਉਹ। ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਕਰਦੇ ਹਾਂ। ਕੋਸ਼ਿਸ਼ ਕਰਾਂਗੇ ਉਹਨੂੰ ਜਲਦੀ ਟ੍ਰੇਸ ਕਰਨ ਦੀ।
ਕਿੰਨੇ ਕੁ ਸੀਗੇ ਜੀ ਚੋਰ ਮਤਲਬ ਕਰਨੇ ਵਾਲੇ?
ਚੋਰ ਜਿਹੜੇ ਸੀਸੀਟੀਵੀ ਤੋਂ ਪਤਾ ਅਰਾਊਂਡ 12-14 ਬੰਦੇ ਤਕਰੀਬਨ ਸੀਗੇ ਜਿਹੜੇ ਦਿਖਦੇ ਆ ਵੀ ਆ ਰਹੇ ਆ, ਜਿਨ੍ਹਾਂ ਨੇ ਚੋਰੀ ਕੀਤੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਨੁਕਸਾਨ ਦੱਸਣਗੇ ਜੀ ਹੁਣ, ਲਿਖਦੇ ਆ ਉਹਨਾਂ ਦੇ ਵਿੱਚ ਪੁੱਛਗਿੱਛ ਕਰਦੇ ਆ, ਕਹਿ ਰਹੇ ਆ ਕਾਫੀ ਜ਼ਿਆਦਾ ਹੋ ਗਿਆ ਲੱਖਾਂ 'ਚ।
ਤੇ ਡੀਸੀ ਸਾਹਿਬ ਵੱਲੋਂ ਵੀ ਹਦਾਇਤ ਜਾਰੀ ਕੀਤੀ ਠਿਕਰੀ ਪਹਿਰੇ ਲਗਾਉਣ ਦੀ ਪਿੰਡਾਂ ਦੇ ਵਿੱਚ।
ਠਿੱਕਰੀ ਬਾਰੇ ਬਾਰੇ ਮੈਂ ਲਿਖਤੀ ਵੀ ਹਦਾਇਤ ਕੀਤੀ ਹੈ ਐਸਐਚਓ ਨੂੰ ਔਰ ਐਸਐਸਐਫ ਵੀ ਕਰਦੀ ਹੈ। ਬਾਕੀ ਪੰਚਾਇਤ ਨੂੰ ਵੀ ਅਸੀਂ ਕਿਹਾ ਹੈ ਲਵਾਉਂਦੇ ਆ ਠਿੱਕਰੀ ਚਰ, ਇਹਨਾਂ ਨੇ ਲਾਉਣੇ ਆ, ਅਸੀਂ ਤਾਂ ਉਹਨਾਂ ਨੂੰ ਅਰਜ਼ ਕਰ ਸਕਦੇ ਵੀ ਲਾਓ, ਤੇ ਹੁਣ ਇਹਨੂੰ ਸਖਤੀ ਨਾਲ ਲਵਾਉਂਦੇ ਆ ਜੀ।
ਧੁੰਦਾਂ ਕਰਕੇ ਅਕਸਰ ਚੋਰੀ ਦੀ ਵਾਰਦਾਤ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੁਣ ਕੀ ਅਗਲੀ ਕੀ ਕਾਰਵਾਈ ਕਰ ਰਹੇ ਹੋ?
ਤੇ ਟੀਮਸ ਬਣਾ ਰਹੇ ਆ ਜੀ ਅਸੀਂ। ਸਾਹਿਬ ਨੇ ਜੋ ਦਿਸ਼ਾ ਨਿਰਦੇਸ਼ ਆ, ਉਹਨਾਂ ਦੇ ਮੁਤਾਬਕ ਅਸੀਂ 100% ਕੋਸ਼ਿਸ਼ ਕਰਾਂਗੇ ਇਹਨੂੰ ਟੇਸਟ ਕਰਨ ਦੀ।